ਦਸ ਦਿਨ ਦੀ ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ ਅਕਾਲੀ ਲੀਡਰ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚਣਾ ਸ਼ੁਰੂ ਹੋਏ ਨੇ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲੱਗੀ ਤਨਖਾਹੀ ਅਨੁਸਾਰ ਅਕਾਲੀ ਲੀਡਰਾਂ ਵੱਲੋਂ ਆਪਣੀ ਧਾਰਮਿਕ ਸੇਵਾਵਾਂ ਪੂਰੀ ਕਰਨ ਤੋਂ ਬਾਅਦ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਵਾਈ ਜਾਵੇਗੀ ਤੇ ਆਪਣੀ ਤਨਖਾਹ ਅਨੁਸਾਰ ਕੀਤੀ ਸੇਵਾ ਦੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰ ਦੇ ਨੂੰ ਦਿੱਤੀ ਜਾਵੇਗੀ।
ਇਸ ਤੋਂ ਬਾਅਦ ਪਹਿਲਾਂ ਸੇਵਾ ਵਾਲਾ ਕੰਮ ਜਿਹੜਾ ਸੰਪੂਰਨ ਕਰ ਲੈਣ ਦਿਓ, ਇਸ ਤੋਂ ਬਾਅਦ ਫਿਰ ਤੁਹਾਡੇ ਨਾਲ ਆਰਾਮ ਨਾਲ ਇਨਫੋਰਮੇਸ਼ਨ ਸੈਂਟਰ 'ਚ ਬੈਠ ਕੇ ਸਾਰੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਚੀਮਾ ਸਾਹਿਬ, ਸੇਵਾ ਪੂਰੀ ਹੋਣ ਤੋਂ ਬਾਅਦ ਅੱਜ ਆਏ ਜੇ, ਅਰਦਾਸ ਬੇਨਤੀ ਕੀਤੀ ਜਾਏਗੀ, ਪ੍ਰਧਾਨ ਸਾਹਿਬ ਵੀ ਆ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗੀ ਸੀ, ਉਹ ਪੂਰੀ ਕਰਨ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੀ ਤੇ ਸਾਰੀ ਸਾਡੀ ਲੀਡਰਸ਼ਿਪ ਅੱਜ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਸਤੇ, ਅਰਦਾਸ ਕਰਨ ਵਾਸਤੇ ਪਹੁੰਚੀ। ਮੈਂ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਕਿਰਪਾ ਸਦਕੇ ਭਾਵੇਂ ਵੱਡੇ ਅੜਿੱਕੇ ਪਏ, ਪਰ ਸਾਰੀ ਸੇਵਾ ਜਿਹੜੀ ਆ ਉਹ ਉਸੇ ਤਰ੍ਹਾਂ ਚੱਲਦੀ ਰਹੀ ਤੇ ਗੁਰੂ ਦੀ ਕਿਰਪਾ ਨਾਲ ਸੇਵਾ ਸੰਪੂਰਨ ਹੋਈ। ਇਸ ਕਰਕੇ ਅੱਜ ਅਰਦਾਸ ਕਰਨੀ ਹੈ ਕਿ ਪਰਮਾਤਮਾ ਪੰਜਾਬ ਦੀ, ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਰੱਖੇ। ਇਸ ਕਰਕੇ ਉਸ ਅਰਦਾਸ ਵਾਸਤੇ ਅੱਜ ਅਸੀਂ ਇੱਥੇ ਪਹੁੰਚੇ।
ਚੀਮਾ ਸਾਹਿਬ, ਕੇਂਦਰ ਵੱਲੋਂ ਅੱਜ ਵਨ ਨੇਸ਼ਨ ਵਨ ਇਲੈਕਸ਼ਨ ਦਾ ਵੀ ਐਲਾਨ ਕੀਤੇ ਜਾਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਜੋ ਉਸ ਕਾਨੂੰਨ ਨੂੰ?
ਦੇਖੋ, ਗੱਲ ਇਹ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਤਾਂ ਚਲੋ ਨਾਮ ਉਹਨਾਂ ਨੇ ਦਿੱਤਾ, ਸਹੀ ਮਾਇਨਿਆਂ ਦੇ ਵਿੱਚ ਤੇ ਇਹ ਹੈ ਕਿ ਲੋਕ ਸਭਾ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਇਕੱਠੀ ਹੋਣੀ, ਸਾਈਮਲਟੇਨੀਅਸ ਇਲੈਕਸ਼ਨ ਹੈ ਐਕਚੁਅਲੀ ਤਾਂ ਜਿਹੜਾ ਉਹਦਾ ਮਕ- ਮਕਸਦ ਹੈ। ਉਹ ਸਲੋਗਨ ਉਹਨਾਂ ਨੇ ਵਨ ਨੇਸ਼ਨ ਵਨ ਇਲੈਕਸ਼ਨ ਦਾ ਦੇ ਦਿੱਤਾ, ਚਲੋ ਕੋਈ ਗੱਲ ਨਹੀਂ। ਅਸੀਂ ਸਿਧਾਂਤਕ ਤੌਰ ਦੇ ਉੱਤੇ ਤੇ ਇਸ ਗੱਲ ਦੀ ਸਪੋਰਟ ਕੀਤੀ ਹੈ ਕਿ ਇਹਦੇ ਨਾਲ ਜਿਹੜਾ ਹੈਗਾ ਦੇਸ਼ ਦਾ ਬਹੁਤ ਵੱਡਾ ਟਾਈਮ ਵੀ ਬਚਦਾ, ਡਿਵੈਲਪਮੈਂਟ ਵਾਸਤੇ ਵੀ ਸਮਾਂ ਜਿਹੜਾ ਬਚਦਾ, ਗਵਰਨੈਂਸ ਜਿਹੜੀ ਐਫੀਸ਼ੀਐਂਸੀ ਹੈ ਇਹਦੇ ਨਾਲ ਇੰਪਰੂਵ ਹੁੰਦੀ ਹੈ। ਇਸ ਕਰਕੇ ਇਲੈਕਸ਼ਨਾਂ ਦੀ ਗਿਣਤੀ ਘਟਦੀ ਹੈ, ਇਹਦਾ ਫਾਇਦਾ ਬਹੁਤ ਵੱਡਾ। ਪਰ ਹੁਣ ਜਦੋਂ ਇਹਨੂੰ ਫਾਈਨਲ ਕਰਨਾ ਤਾਂ ਇਹਦੇ ਨਾਲ ਕੁਝ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਕਿ ਇਹ ਪਹਿਲਾਂ ਵੀ ਹੁੰਦਾ ਰਿਹਾ, ਉੱਨੀ ਸੌ ਸਤਾਹਠ ਤੱਕ ਇਲੈਕਸ਼ਨਾਂ ਇਕੱਠੀਆਂ ਹੁੰਦੀਆਂ ਸੀ ਪਾਰਲੀਮੈਂਟ ਦੀ ਤੇ ਵਿਧਾਨ ਸਭਾ ਦੀ। ਹੁਣ ਇਹਨੂੰ ਅੱਗੋਂ ਮੇਨਟੇਨ ਕਿੱਦਾਂ ਕਰਨਾ, ਸਸਟੇਨ ਕਿੱਦਾਂ ਕਰਨਾ, ਇਹ ਬੜੀ ਵੱਡੀ ਚੁਣੌਤੀ ਹੈ ਕਿ ਜੇ ਕਿਤੇ ਕੋਈ ਹੰਗ ਪਾਰਲੀਮੈਂਟ ਆ ਜਾਂਦੀ ਹੈ, ਹੰਗ ਅਸੈਂਬਲੀ ਆ ਜਾਂਦੀ ਹੈ, ਤੇ ਉਹਦੇ ਵਿੱਚ ਜਿਹੜਾ ਸਿਸਟਮ ਹੁਣ ਬਣਾਉਣਾ ਪਾਰਲੀਮੈਂਟ ਨੇ ਰਾਏ ਕਰਕੇ ਇੰਨਾ ਅੱਛਾ ਬਣਨਾ ਚਾਹੀਦਾ ਕਿ ਇਹ ਨਾ ਹੋਵੇ ਕਿ ਫੇਰ ਦੁਬਾਰਾ ਦੁਬਾਰਾ ਉਸੇ ਹੀ ਸਥਿਤੀ ਦੇ ਵਿੱਚ ਦੇਸ਼ ਫਿਰ ਲੈਂਡ ਕਰ ਜਾਵੇ। ਔਰ ਦੂਜੀ ਗੱਲ ਹੈ ਕਿ ਜਿਹੜਾ ਫੈਡਰਲਿਜ਼ਮ ਹੈ ਉਹਨੂੰ ਕਿਸੇ ਤਰੀਕੇ ਦਾ ਵੀ ਖੋਰਾ ਜਿਹੜਾ ਇਹਦੇ ਵਿੱਚ ਨਹੀਂ ਲੱਗਣਾ ਚਾਹੀਦਾ। ਜਿਹੜੀ ਸਭ ਤੋਂ ਵੱਡਾ ਜਿਹੜਾ ਕੰਸਰਨ ਹੈ, ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਫੈਡਰਲ ਢਾਂਚੇ ਵਾਸਤੇ ਸੰਘਰਸ਼ ਕਰਦਾ ਰਿਹਾ। ਇਸ ਕਰਕੇ ਹੁਣ ਵੀ ਸਾਡੀ ਜਿਹੜੀ ਨਾਲ ਚਿੰਤਾ ਇਹ ਹੈ ਕਿ ਫੈਡਰਲਿਜ਼ਮ ਦੇਸ਼ ਦੇ ਵਿੱਚ ਕਿਸੇ ਵੀ ਤਰੀਕੇ ਕਮਜ਼ੋਰ ਨਹੀਂ ਹੋਣਾ ਚਾਹੀਦਾ। ਇਸ ਕਰਕੇ ਕਿ ਜੇ ਕਿਤੇ ਕਿਸੇ ਸਟੇਟ ਦੇ ਵਿੱਚ ਹੰਗ ਅਸੈਂਬਲੀ ਆ ਜਾਂਦੀ ਹੈ ਜਾਂ ਕੋਈ ਗਵਰਨਮੈਂਟ ਮਿਨੋਰਟੀ ਦੇ ਵਿੱਚ ਚਲੀ ਜਾਂਦੀ ਹੈ, ਤਾਂ ਉੱਥੇ ਉਹਦਾ ਬਦਲ ਕੀ ਹੋਏਗਾ ਉਹਨਾਂ ਹਾਲਾਤਾਂ ਦੇ ਵਿੱਚ? ਇਹ ਨਾ ਹੋਏ ਕਿ ਫਿਰ ਪ੍ਰੈਜ਼ੀਡੈਂਟ ਰੂਲ ਲਗਾ ਕੇ ਤੇ ਤੁਸੀਂ ਸੈਂਟਰ ਉੱਥੋਂ ਗਵਰਨ ਕਰਨ ਲੱਗ ਜੇ, ਉਹ ਫੈਡਰਲਿਜ਼ਮ ਦੇ ਨਾਲ ਬਹੁਤ ਵੱਡਾ ਧੱਕਾ ਹੋਏਗਾ। ਇਸ ਕਰਕੇ ਸਾਡੀ ਇਹ ਹੈ ਕਿ ਜਿਹੜੀ ਹੈ ਪ੍ਰਪੋਜ਼ਲ ਤੇ ਉਹਨੂੰ ਅਸੀਂ ਸਹਿਮਤੀ ਦਿੱਤੀ ਹੋਈ ਹੈ, ਪਰ ਉਹਦੇ ਨਾਲ ਜਿਹੜੀਆਂ ਨਵੀਆਂ ਚੁਣੌਤੀਆਂ ਨੇ ਉਹਦਾ ਜ਼ਰੂਰ ਧਿਆਨ ਜਿਹੜਾ ਹੈਗਾ ਉਹ ਕੇਂਦਰ ਨੂੰ ਨਾਲ ਨਾਲ ਰੱਖਣਾ ਚਾਹੀਦਾ।
ਚੀਮਾ ਸਾਹਿਬ, ਸੇਵਾ ਦੇ ਦਰਮਿਆਨ ਜਿਹੜੀ ਘਟਨਾ ਵਾਪਰੀ ਸੀ, ਉਹਦੇ ਉੱਤੇ ਪੁਲਿਸ ਨੇ ਕੀ ਕੀ ਕਾਰਵਾਈ ਕਰ ਦਿੱਤੀ, ਇੱਕ ਨੂੰ ਤੇ ਕਾਬੂ?
ਉਹ ਅਸੀਂ ਪਹਿਲਾਂ ਸੇਵਾ ਦੀ ਅਰਦਾਸ ਕਰਾ ਲੈਣ ਦਿਓ, ਫਿਰ ਬਾਅਦ ਚ ਗੱਲ ਕਰਦੇ ਤਾਂ।
ਚੀਮਾ ਸਾਹਿਬ, ਚੌੜਾ ਵੱਲੋਂ ਕੀਤੇ ਹਮਲੇ ਤੋਂ ਬਾਅਦ ਜੋ ਬੰਦੀ ਸਿੰਘਾਂ ਦੀ ਰਿਹਾਈ 'ਚ ਵੀ ਦਿੱਕਤ ਆਏਗੀ।
ਉਹ ਉਹੀ ਗੱਲ ਉਹੀ ਗੱਲ ਮੈਂ ਕਿਹਾ ਬਾਅਦ ਚ ਕਰਦੇ ਆ, ਪਹਿਲਾਂ ਸੇਵਾ ਵਾਲਾ ਕੰਮ ਕਰ ਲੈਣ ਦਿਓ, ਬਾਕੀ ਬਾਤ।
ਤੇ ਸੇਵਾ ਪੂਰੀ ਹੋ ਚੁੱਕੀ ਹੈ, ਅਰਦਾਸ ਬੇਨਤੀ ਕਰਨ ਵਾਸਤੇ ਪਹੁੰਚੇ ਹੋ, ਕੀ ਅਰਦਾਸ ਬੇਨਤੀ ਕਰੋਗੇ ਜੀ? ਕਿਵੇਂ ਦਾ ਮਹਿਸੂਸ ਹੋ ਰਿਹਾ ਜੀ ਗੁਰੂ ਘਰਾਂ ਦੇ ਵਿੱਚ ਸੇਵਾ ਕੀਤੀ ਤੁਸੀਂ?
ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਸੇਵਾ ਲੱਗੀ, ਉਸ ਨੇ ਆਪਦੀ ਬਖਸ਼ਿਸ਼ ਨਾਲ ਹੀ ਪੂਰੀ ਕਰਾਈ।
ਠੀਕ ਹੈ ਜੀ।
ਸੋ ਗੁਰੂ ਮਹਾਰਾਜ ਦਾ ਧੰਨਵਾਦ ਹੈ। ਹੁਣ ਗੁਰੂ ਮਹਾਰਾਜ ਗੁਰੂ ਮਹਾਰਾਜ ਦੇ ਆਸ਼ੀਰਵਾਦ ਹਮੇਸ਼ਾ ਹਰ ਸਿੱਖ ਲੈਣ ਆਉਂਦਾ।
ਹੂੰ।
ਅਸੀਂ ਵੀ ਅਰਦਾਸ ਕਰਕੇ ਆਸ਼ੀਰਵਾਦ ਲੈਣ ਆਏ ਹਾਂ। ਪੰਜਾਬ 'ਚ ਅਮਨ ਸ਼ਾਂਤੀ ਹੋਏ, ਅਕਾਲੀ ਦਲ ਮਜ਼ਬੂਤ ਹੋਵੇ, ਦੇਸ਼ ਤਰੱਕੀ ਕਰੇ।
ਪੰਜਾਬ ਦੇ ਮੁੱਦਿਆਂ ਤੇ ਪਹਿਰਾ ਦ- ਦੇ- ਦਿੱਤਾ ਜਾਵੇਗਾ, ਕਿਉਂਕਿ ਚੰਡੀਗੜ੍ਹ ਦਾ ਵੀ ਮਸਲਾ ਹੈ, ਪਾਣੀਆਂ ਦਾ ਵੀ ਮਸਲਾ ਹੈ ਜੀ।
ਕੁਦਰਤੀ ਹੈ, ਅਸੀਂ ਅਸੀਂ ਤਾਂ ਬੰਦੇ ਹੋ, ਆਪ ਭੁਲੇਖਾ ਤੁਸੀਂ ਸਾਡੇ ਬੱਚੇ ਹੋ।
ਜੀ ਜੀ
ਪੰਜਾਹ ਸਾਲ ਹੋ ਗਏ ਇਸ ਪੰਜਾਬ ਦੇ ਵਾਸਤੇ ਨਹੀਂ, ਦੇਸ਼ ਦੀ ਇਹ ਵੱਡੀ ਲੜਾਈ ਅਸੀਂ ਲੜ ਰਹੇ ਹਾਂ।
ਜੀ
ਐਮਰਜੈਂਸੀ ਲੜਾਈ ਵੀ ਅਕਾਲੀ ਦਲ ਨੇ ਲੜੀ।
ਠੀਕ ਹੈ।
ਜਿਹੜੀ ਇਹ ਮੋਰ ਪਾਵਰ ਹੈ, ਜਿਹਨੂੰ ਫੈਡਰਲ ਸਿਸਟਮ ਹੈ, ਜਿਹੜਾ ਇਸ ਮੁਲਕ ਦੇ ਵਿੱਚ ਖਤਮ ਹੋ ਗਿਆ,
ਹਾਂਜੀ ਭਾਜੀ।
ਹੂੰ
ਇਹਦਾ ਅਸੀਂ ਤਾਂ ਉੱਨੀ ਸੌ ਬਾਹਠ ਤੋਂ ਲੜਨ ਲੱਗੇ।
ਹੈਲੋ
ਉੱਨੀ ਸੌ ਬਾਹਠ ਦਾ ਮਤਾ, ਫਿਰ ਇਕਹੱਤਰ ਦਾ ਮਤਾ, ਫਿਰ ਅਠੱਤਰ ਦਾ ਮਤਾ, ਫਿਰ ਅਸੀਂ
ਭਾਜੀ, ਬਾਈਕ ਹੋ ਰਹੀ ਹੈ, ਸਾਗਰ ਨੂੰ ਭੇਜਦਾ ਹੁਣ।
ਬਾਈ ਲੱਗਾ ਆ ਫਰੇਮ।
ਜੇਲ੍ਹਾਂ ਕੱਟੀਆਂ, ਬਲੂ ਸਟਾਰ ਹੋਇਆ।
ਉਹ ਫਰੇਮ ਫਰੇਮ ਦਿੱਤਾ ਹੋਇਆ ਚੈੱਕ ਕਰ ਲਓ।
ਇਹ ਸਾਡਾ ਇਸੇ ਤੇ ਹੋਇਆ ਸਾਰਾ, ਇਹਨਾਂ ਮਸਲਿਆਂ ਤੇ, ਪੰਜਾਬ ਦੇ ਮਸਲਿਆਂ ਤੇ।
ਭੁੰਦੜ ਸਾਹਿਬ, ਇੱਕ ਆਖਰੀ ਸਵਾਲ ਹੈ। ਬੀਤੇ ਦਿਨੀ ਬਿਕਰਮ ਮਜੀਠੀਆ ਹੋਰੀ ਇੱਥੇ ਪਹੁੰਚੇ ਸੀਗੇ, ਬਹੁਤ ਵਧੀਆ ਤੱਥ ਉਹਨਾਂ ਨੇ ਪੇਸ਼ ਕੀਤਾ ਹੈ।
ਹਾਂ, ਸਵੇਰੇ ਯਾਰ ਦਾਖਲ ਸੀ ਹਸਪਤਾਲ, ਤਿੰਨ ਚਾਰ ਦਿਨ ਹੋ ਗਏ।
ਉਹ ਕਹਿੰਦੇ ਨੇ, ਤੁਸੀਂ ਇਹ ਜਾਣਦੇ ਹੋ ਜਾਂ ਨਹੀਂ ਜਾਣਦੇ, ਪਰ ਮੇਰੀ ਦੂਰ ਅੰਦੇਸ਼ੀ ਜਿਹੜੀ ਹੈ ਇਹ ਦੱਸ ਰਹੀ ਹੈ ਕਿ ਚੌੜਾ ਹੋਰਾਂ ਨੇ ਜਿਹੜਾ ਹਮਲਾ ਕੀਤਾ ਸੁਖਬੀਰ ਬਾਦਲ ਦੇ ਉੱਤੇ, ਇਹ ਬੰਦੀ ਸਿੰਘਾਂ ਦੀ ਰਿਹਾਈ ਨੂੰ ਕਿਤੇ ਨਾ ਕਿਤੇ ਰੋਕਣ ਵਾਲਾ ਸੀਗਾ, ਇਹ ਤਾਂ ਕਰਕੇ
ਨੋਰਮਲ ਹੀ ਸੀ, ਮੈਂ ਤਾਂ ਸਮਝਿਆ ਨੋਰਮਲ ਹੀ, ਉਹ ਅਚਾਨਕ ਇੱਕ ਹੀ ਹੋਣਾ ਤੇ ਉੱਥੇ
ਬਾਈ ਮਾਈਕ ਤਾਂ
ਕੀਤਾ ਗਿਆ, ਤਾਂ ਕਰਕੇ ਕਿਉਂਕਿ ਉਹ ਵੀ ਬੰਦੀ ਸਿੰਘ ਸੀਗੇ।
ਮੈਂ ਧਾਰਮਿਕ
ਏਐਨਆਈ
ਉੱਤੇ ਨਾ ਰੱਖ।
ਕਿਸੇ ਮਸਲੇ ਦਾ ਨਾ ਜਵਾਬ ਦੇਵਾਂ,
ਏਐਨਆਈ ਰਹਿਣ ਦੇ।
ਠੀਕ ਹੈ।
ਹੂੰ।
ਨਾ ਮੈਂ ਇਹ ਤੇ ਗੱਲ ਕਰਾਂ। ਇਹ ਦੇਖੋ, ਨਾ ਮੈਂ ਇਸ ਤਰ੍ਹਾਂ ਜਾਂਦਾ।
ਹੂੰ ਹੂੰ
ਇਹ ਉਹਨਾਂ ਨੇ ਕਾਨੂੰਨ ਜੋ ਕੀਤੇ ਦੇਖੇ, ਬਹੁਤ ਸਿਆਣੇ ਨੇ, ਸੀਨੀਅਰ ਨੇ। ਮੇਰਾ ਕੰਮ ਸਿਰਫ ਅਕਾਲ ਤਖਤ ਸਾਹਿਬ ਤੇ ਆਇਆ, ਸਰਬੱਤ ਦੇ ਭਲੇ ਦੀ ਅਰਦਾਸ ਕਰਨੀ। ਤੁਹਾਡਾ ਵੀ ਭਲਾ, ਸਭ ਦਾ ਭਲਾ, ਸਭ ਸਾਡੇ ਜੋ ਮੈਂ ਤਾਂ ਵਿਰੋਧੀ ਕਿਸੇ ਨੂੰ ਮੰਨਦਾ ਨਹੀਂ, ਸਿੱਖ ਧਰਮ ਵਿੱਚ ਵਿਰੋਧੀ ਹੈ ਹੀ ਨਹੀਂ, ਤੇ ਸਭ ਦਾ ਭਲਾ।
ਇੱਕ ਆਖਰੀ ਆਖਰੀ ਸਵਾਲ ਆਖਰੀ ਸਵਾਲ ਇੱਕ ਅ, ਜਥੇਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀਗਾ ਕਿ ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢਿਆ ਜਾਵੇ। ਸਾਡੇ ਸੁਣਨ ਚ ਆਇਆ ਕਿ ਉਹਨਾਂ ਨੂੰ ਦਸ ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ। ਲਿਖਤੀ ਤੌਰ ਦੇ ਉੱਤੇ ਇੱਕ ਅ, ਜਿਹੜੀ ਅ, ਚਿੱਠੀ ਹੈ ਉਹ ਜਥੇਦਾਰ ਸਾਹਿਬ ਨੂੰ ਭੇਜ ਦਿੱਤੀ ਗਈ ਹੈ। ਵਾਕਈ ਉਹਨਾਂ ਨੂੰ ਦਸ ਸਾਲ ਲਈ ਕੱਢ ਦਿੱਤਾ ਗਿਆ ਜੀ?
ਕੋਰਟ ਪਹੁੰਚ ਕੇ ਸੀਸੀਟੀਵੀ ਲਈ।
ਮੰਨ ਲਿਆ ਜੀ, ਉਹ ਅਸਤੀਫਾ ਉਹਨਾਂ ਦਾ ਪ੍ਰਵਾਨ ਨਹੀਂ ਕੀਤਾ, ਦਸ ਸਾਲ ਲਈ ਕੱਢ ਦਿੱਤਾ।
ਉਹਨੂੰ ਪੁੱਛਾਂਗੇ ਪ੍ਰਧਾਨ ਨੂੰ।
ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਯਾਰ।
ਦਸ ਸਾਲ ਲਈ ਕੱਢਿਆ ਜਾਂ ਅਸਤੀਫਾ ਪ੍ਰਵਾਨ?
ਜੋ ਜੋ ਸਿੰਘ ਸਾਹਿਬਾਨ ਦਾ ਆਦੇਸ਼ ਸੀ, ਅਸੀਂ ਪੂਰਨ ਸੰਤੁਸ਼ਟੀ ਨਾਲ ਚਿੱਠੀ ਲਿਖ ਕੇ ਉਹਦੇ ਮੁਤਾਬਕ।
ਠੀਕ ਹੈ ਜੀ, ਧੰਨਵਾਦ ਜੀ।